ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੋ ਕਾਲਡ ਲੀਡਰ ਝੰਝਰ ਜਿਨ੍ਹਾਂ ਨੇ ਮੇਰੀ ਫੋਟੋ ਮੇਰੀ ਤਸਵੀਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਖਾਣਾ ਖਾਂਦਿਆਂ ਦੀ ਇੱਕ ਨੀਚ ਹਰਕਤ ਕਰਦੇ ਹੋਏ ਪਬਲਿਕ ਕੀਤੀ ਰੀਲਸ ਕੀਤੀ ਉਹ ਵੀ ਚੋਰੀ ਖਿੱਚੀ ਹੋਈ ਫੋਟੋ ਮੈਂ ਦੱਸਣਾ ਚਾਹੁੰਦਾ ਇੱਕ ਕਾਮਨ ਮਿੱਤਰ ਸਾਡਾ ਕਾਮਨ ਫਰੈਂਡ ਸਾਡਾ ਜਿਹੜਾ ਐਨ ਆਰ ਆਈ ਅਮਰੀਕਾ ਤੋਂ ਆਇਆ ਹੋਇਆ ਸੀਗਾ ਉਸ ਨਾਲ ਬੈਠ ਕੇ ਅਸੀਂ ਖਾਣਾ ਖਾਧਾ ਉਸ ਟਾਈਮ ਸਾਡੀ ਕਿਸੇ ਨੇ ਚੋਰੀ ਫੋਟੋ ਖਿੱਚ ਲਈ ਇਸ ਤੋਂ ਬਾਅਦ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਉਸ ਟਾਈਮ ਤੇ ਉੱਥੇ ਸਾਨੂੰ ਪਬਲਿਕ ਪਲੇਸ ਤੇ ਹੋਟਲ ਦੇ ਵਿੱਚ ਪਰਵਿੰਦਰ ਸੁਹਾਣਾ ਅਕਾਲੀ ਦਲ ਬਾਦਲ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਮਹਾਲੀ ਉਹਨਾਂ ਨੇ ਸਾਨੂੰ ਦੇਖ ਕੇ ਉਹ ਸਾਡੇ ਕੋਲ ਆਏ ਆਣ ਕੇ ਸਾਨੂੰ ਜ਼ਹੀਦਾਰ ਸਾਹਿਬ ਨੂੰ ਉਹਨਾਂ ਨੇ ਗੋਡੀ ਹੱਥ ਲਾਇਆ ਗੋਡੀ ਹੱਥ ਲਾ ਕੇ ਉਹਨਾਂ ਨੇ ਫਤੇ ਵੀ ਸਾਂਝੀ ਕੀਤੀ ਫਤੇ ਸਾਂਝੀ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਜ਼ਹੀਦਾਰ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਪੰਥ ਦੇ ਲਈ ਉਸ ਤੋਂ ਬਾਅਦ ਉਹ ਮੈਨੂੰ ਮਿਲੇ ਮੈਨੂੰ ਮਿਲ ਕੇ ਮੇਰ ਨਾਲ ਉਹਨਾਂ ਨੇ ਫੋਨ ਨੰਬਰ ਆਪਣਾ ਸ਼ੇਅਰ ਕੀਤਾ ਆਪਦਾ ਫੋਨ ਨੰਬਰ ਮੇਰੇ ਫੋਨ ਦੇ ਵਿੱਚ ਸੇਵ ਕਰਾ ਕੇ ਗਏ ਤੇ ਮੈਨੂੰ ਇੱਥੋਂ ਤੱਕ ਕਿਹਾ ਕਹਿੰਦੇ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਮੈਂ ਆਣ ਕੇ ਤੁਹਾਨੂੰ ਮਿਲਾਂਗਾ ਤੁਸੀਂ ਗਿਲਸਾਹਬ ਨੂੰ ਗਿਲਕੋ ਵਾਲਿਆਂ ਨੂੰ ਭਾਜਪੀ ਦੇ ਵਿੱਚ ਸ਼ਾਮਲ ਕਰਾ ਕੇ ਬੜਾ ਵਧੀਆ ਕੰਮ ਕੀਤਾ ਉਹਨਾਂ ਨੂੰ ਤੁਸੀਂ ਨਰਕ ਦੇ ਵਿੱਚੋਂ ਕੱਢ ਲਿਆਇਓ ਇੱਥੋਂ ਤੱਕ ਗੱਡੀਆਂ ਗੱਲਾਂ ਹੋਈਆਂ ਉਹ ਉਸ ਵਕਤ ਪ੍ਰਵਿੰਦਰ ਸੁਹਣਾ ਜੀ ਸ਼ਰਾਬ ਦੇ ਵਿੱਚ ਪੂਰੇ ਫੁੱਲ ਟਨ ਸੀਗੇ ਐਨ ਰੱਜੇ ਹੋ ਇਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕੀ ਗੱਲ ਕਰ ਰਿਹਾ ਕੀ ਨਹੀਂ ਕਰ ਰਿਹਾ ਉਹਨਾਂ ਦੇ ਨਾਲ 10-12 ਲੋਕ ਹੋਰ ਸੀਗੇ ਜਿਹੜੇ ਉੱਥੇ ਬੈਠੇ ਹੋਏ ਸ਼ਰਾਬ ਪੀ ਰਹੇ ਸੀਗੇ ਮੀਟ ਖਾ ਰਹੇ ਸੀਗੇ ਤੇ ਹਿੰਦੁਸਤਾਨ ਪਾਕਿਸਤਾਨ ਦਾ ਜਿਹੜਾ ਮੈਚ ਚੱਲ ਰਿਹਾ ਸੀ ਉਸ ਮੈਚ ਨੂੰ ਉਹ ਐਨਜੋਏ ਕਰ ਰਹੇ ਸੀ ਸੈਲੀਬ੍ਰੇਟ ਕਰ ਰਹੇ ਸੀਗੇ ਉਸ ਟਾਈਮ ਇਹ ਫੋਟੋ ਖਿੱਚੀ ਗਈ ਇਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆ ਸੋ ਕਾਲਡ ਝਿੰਜਰ ਹੈਗੇ ਆ ਜਿਨ੍ਹਾਂ ਨੇ ਫੋਟੋ ਰਿਲੀਜ਼ ਕਰਕੇ ਤੇ ਮੇਰੇ ਤੇ ਅਨਾਪ ਸ਼ਨਾਪ ਬੋਲ ਕੇ ਸਾਡੇ ਤੇ ਜਿਹੜਾ ਮੀਡੀਆ ਦੇ ਵਿੱਚ ਬੋਲਿਆ ਹੈ ਇਹ ਝਿੰਜਰ ਸਾਹਿਬ ਐਸੇ ਮੇਰੇ ਆਫਿਸ ਦੇ ਵਿੱਚ ਆ ਜਿੱਥੇ ਮੈਂ ਬੈਠਾ ਮਹਾਲੀ ਸਥਿਤ ਮੇਰੇ ਆਫਿਸ ਦੇ ਵਿੱਚ ਐਸੇ ਸੋਫੇ ਤੇ ਆ ਜਿਹੜਾ ਤੁਸੀਂ ਸੋਫਾ ਦੇਖ ਪਾ ਰਹੇ ਹੋ ਐਸੇ ਸੋਫੇ ਤੇ ਬੈਠ ਕੇ ਚਾਹ ਪਾਣੀ ਪੀ ਕੇ ਨਮਕੀਨ ਖਾ ਕੇ ਤੇ ਮੇਰੇ ਆਫਿਸ ਦੀ ਹੀ ਨਮਖਰਾਮੀ ਕਰਕੇ ਇਹਨਾਂ ਨੇ ਅੱਜ ਨਮਖਰਾਮੀ ਕੀਤੀ ਲੂਣਰਾਮੀ ਕੀਤੀ ਇਹਨਾਂ ਨੇ ਐਸੇ ਆਫਿਸ ਉੱਤੇ ਵਿੱਚ ਬੈਠ ਕੇ ਐਸੇ ਸੋਫੇ ਤੇ ਬੈਠ ਕੇ ਇਹਨਾਂ ਨੇ ਯੂਥ ਅਕਾਲੀ ਦਲ ਬਦਲ ਦੀਆਂ ਅਹੁਦੇਦਾਰੀਆਂ ਵੰਡੀਆਂ ਮੇਰੇ ਕੋਲੇ ਇਹਦੇ ਸਬੂਤ ਪਏ ਆ ਮੈਂ ਕਹੋ ਤੇ ਅਹੀਂ ਇਹਨੂੰ ਸਾਬਤ ਕਰ ਦਵਾਂਗੇ ਬਾਈ ਨੇਮ ਦੱਸ ਦਵਾਂਗੇ ਕਿਹੜੀ ਕਿਹਦੀ ਇਹਨੇ ਉਧੇਦਾਰੀ ਐ ਇਸ ਆਫਿਸ ਦੇ ਵਿੱਚ ਬੈਠ ਕੇ ਵੰਡੀ ਇਹ ਕਿਸਮੂ ਦਾ ਕਹਿੰਦੇ ਆ ਸਾਡੇ ਬਾਰੇ ਅਨਾਪਛਾਹ ਬੋਲਦੇ ਆ ਇਹ ਬਿਲਕੁਲ ਗਲਤ ਗੱਲ ਐ ਇਹ ਮੈਂ ਕਲੀਅਰ ਕਰਨਾ ਚਾਹੁੰਦਾ ਵਾਂ ਤੇ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਦੂਜੀ ਗੱਲ ਜਿਹੜੀ ਹੈਗੀ ਆ ਪ੍ਰਵਿੰਦਰ ਸੁਹਾਣਾ ਜੀ ਤੇ ਜਿਸ ਟਾਈਮ ਮਰਜੀ ਆ ਜਾ ਕੇ ਗੁਰਦੁਆਰੇ ਜਾ ਕੇ ਕੈਦਮ ਗੁਰਦੁਆਰੇ ਛੱਡ ਕੇ ਜੇ ਉੱਥੇ ਸਾਨੂੰ ਨਹੀਂ ਮਿਲਿਆ ਜੇ ਨਹੀਂ ਇਹਨੇ ਸ਼ਰਾਬ ਪੀਤੀ ਜੇ ਇਹਨੇ ਨਹੀਂ ਮੀਟ ਖਾਦਾ ਇਹਨੇ ਜ਼ਹੀਦਾਰ ਨੇ ਆਪਣੇ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਜ਼ਹੀਦਾਰ ਨੇ ਜੇ ਨਹੀਂ ਇਹਨੇ ਖਾਦਾ ਤਾਂ ਸਾਨੂੰ ਦੱਸ ਦਵੇ ਨਹੀਂ ਇਹ ਉਥੇ ਮੈਚ ਇੰਜੋਏ ਕਰ ਰਿਆ ਸੀਗਾ ਤੇ ਦੱਸੇ ਸਾਨੂੰ ਰਹੀ ਗੱਲ ਫੋਟੋ ਦੀ ਫੋਟੋ ਮੇਰੀਆਂ ਫੋਟੋਆਂ ਤੇ ਬਾਦਲ ਪਰਿਵਾਰ ਦੇ ਨਾਲ ਸਾਰਿਆਂ ਨਾਲ ਹੈਗੀਆਂ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਮੇਰੀਆਂ ਫੋਟੋਆਂ ਆ ਮੇਰੀਆਂ ਫੋਟੋਆਂ ਸੁਖਬੀਰ ਬਾਦਲ ਜੀ ਦੇ ਨਾਲ ਆ ਮੇਰੀਆਂ ਫੋਟੋਆਂ ਵਿਕਰਮਜੀਤ ਸਿੰਘ ਮਜੀਠੀਆ ਜੀ ਦੇ ਨਾਲ ਆ ਮੇਰੀਆਂ ਫੋਟੋਆਂ ਬੀਬਾ ਹਰਸਮਰਤ ਕੌਰ ਜੀ ਨਾਮ ਅਸੀਂ ਉਹਨਾਂ ਦਾ ਬੜਾ ਰਿਗਾਰਡ ਕਰਦੇ ਹਾਂ ਸਤਿਕਾਰ ਕਰਦੇ ਹਾਂ ਸਾਡੇ ਸਮਾਜਿਕ ਫੰਕਸ਼ਨਾਂ ਦੇ ਵਿੱਚ ਇੱਕ ਦੂਜੇ ਦਾ ਮੇਲਜੋਲ ਜਿਹੜਾ ਸਾਡਾ ਹੁੰਦਾ ਰਹਿੰਦਾ ਉਸੇ ਦੇ ਤਹਿਤ ਇਹ ਵੀ ਇੱਕ ਸਮਾਜਿਕ ਤੌਰ ਤੇ ਇੱਕ ਖਾਣਾ ਸੀ ਰਾਤ ਦਾ ਜਿਹੜਾ ਅਸੀਂ ਖਾ ਰਹੇ ਸੀ ਤੇ ਜਿਸ ਦੇ ਉੱਤੇ ਇਹਨਾਂ ਨੇ ਓਚੀ ਰਾਜਨੀਤੀ ਕੀਤੀ ਮੈਂ ਸਮਝਦਾ ਹਾਂ ਇਸ ਤਰ੍ਹਾਂ ਦਾ ਕੰਮ ਇਹਨਾਂ ਨੂੰ ਅਕਾਲੀ ਦਲ ਬਾਦਲ ਨੂੰ ਸੋਭਦਾ ਨਹੀਂ ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਤੇ ਇਸ ਦੇ ਉੱਤੇ ਮੈਂ ਸੁਖਵੀਰ ਸਿੰਘ ਬਾਦਲ ਜੀ ਨੂੰ ਵੀ ਰਿਕਵੈਸਟ ਕਰਨੀ ਚਾਹੁੰਦਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਨਾ ਮਾਹੌ ਬਿਨਾਂ ਗੱਲੋਂ ਕਿਸੇ ਨੂੰ ਟੈਗ ਕਰਨਾ ਕਿਸੇ ਨੂੰ ਗਲਤ ਬੋਲਣਾ ਇਹ ਠੀਕ ਨਹੀਂ ਤੇ ਇਹੋ ਜੀਆਂ ਹਰਕਤਾਂ ਕਾਰਨ ਹੀ ਪੰਜਾਬ ਦੇ ਵਿੱਚ ਜਿਹੜੀ ਅਸ਼ਾਂਤੀ ਫੈਲਦੀ ਆ ਇਹੋ ਜੀਆਂ ਵੱਖਵਾਦੀ ਵਾਲੀਆਂ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਆਪਦੇ ਇਹ ਇਹਨਾਂ ਨੂੰ ਸਮਝਾਉਣੇ ਨਾਲੋਂ ਛੋਟੇ ਲੀਡਰਾਂ ਨੂੰ